ਵੀਡੀਓ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸਿੱਧੂ ਮੂਸੇਵਾਲੇ ਦਾ ਇਹ ਗਾਣਾ ਸੀਗਾ ਦੋ ਸੌ ਪਚਾਨਵੇਂ ਚ, ਉਹਦੀ ਇੱਕ ਲਾਈਨ ਆ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ। ਮੈਂ ਨਾ ਇਹ ਵਰਤਾਰਾ ਕੈਲਗਰੀ ਦਸ਼ਮੇਸ਼ ਦਰਬਾਰ ਗੁਰੂ ਘਰ ਵਿੱਚ ਵੇਖਿਆ ਸੀਗਾ। ਹੋਇਆ ਉੱਥੇ ਕੀ ਵੀ ਮੈਂ ਆਪਣੇ ਰਿਸ਼ਤੇਦਾਰ ਨਾਲ, ਉਹਨਾਂ ਦਾ ਘਰ ਲਾਗੇ ਸੀਗਾ ਤਾਂ ਅਸੀਂ ਚੱਲ ਜਾਂਦੇ ਹੁੰਦੇ ਹਾਂ ਹਫ਼ਤੇ 'ਚ ਇੱਕ ਦੋ ਵਾਰੀ ਉੱਥੇ। ਉਹ ਰਿਟਾਇਰਡ ਸੀ ਮੇਰਾ ਰਿਸ਼ਤੇਦਾਰ, ਤੇ ਉਹਦੇ ਯਾਰ ਬੇਲੀ ਸਾਰੇ ਉੱਥੇ ਹੁੰਦੇ ਸੀ, ਤੇ ਜਦੋਂ ਉਹਨਾਂ ਨੇ ਲੰਗਰ ਹਾਲ ਦੇ ਵਿੱਚ ਉਹਨਾਂ ਛੋਟੇ ਛੋਟੇ ਬੈਂਚ ਲਾਏ ਹੁੰਦੇ ਸੀ, ਉੱਥੇ ਬਹਿ ਕੇ ਜਿਹੜੇ ਬਜ਼ੁਰਗ ਸੀ ਉਹ ਗੱਪਾਂ ਸ਼ੱਪਾਂ ਮਾਰਦੇ ਰਹਿੰਦੇ ਸੀ। ਇੱਕ ਦਿਨ ਮੈਂ ਲੰਗਰ ਛਕਣ ਡਿਆ ਤੇ ਇੱਕ ਨਾ ਬੰਦਾ ਕੈਨੇਡੀਅਨ ਲੱਗਦਾ ਸੀ, ਜਿਵੇਂ ਉਹ ਅਹ, ਕਾਫੀ ਦੇਰ ਤੋਂ ਆਏ ਹੁੰਦੇ ਉੱਥੇ, ਵੇਸ਼ ਭੂਸ਼ਾ ਤੋਂ ਪਤਾ ਲੱਗ ਹੀ ਜਾਂਦਾ। ਨਾਲ ਉਹਦੇ ਚੌਦਾਂ ਪੰਦਰਾਂ ਸਾਲ ਦਾ ਇੱਕ ਬੱਚਾ ਸੀ, ਉਹਦਾ ਮਤਲਬ ਉਹਦਾ ਬੱਚਾ ਸੀਗਾ ਮੁੰਡਾ ਉਹਦਾ। ਉਹ ਨਾ ਉੱਪਰ ਮੱਥਾ ਵਗੈਰਾ ਟੇਕ ਕੇ ਤੇ ਥੱਲੇ ਜਦੋਂ ਆਏ ਲੰਗਰ ਛਕਣ, ਤੇ ਉਹ ਨਾ ਬੱਚੇ ਦੀ ਸ਼ਕਲ ਤੋਂ ਦਿਖ ਰਿਹਾ ਸੀ ਵੀ ਉਹ ਬਾਪ ਉਹਦਾ ਮਤਲਬ ਖਿੱਚ ਧੂਹ ਕੇ ਲੈ ਆਇਆ ਗੁਰਦੁਆਰੇ, ਕਿਉਂਕਿ ਜਿਹੜੇ ਉੱਥੋਂ ਦੇ ਬੋਰਨ ਬੱਚੇ ਆ ਨਾ, ਉਹ ਬਹੁਤਾ ਉਹਨੇ ਜਾਂਦੇ ਨਹੀਂ ਆ ਉੱਥੇ। ਆਪਣੇ ਤੁਸੀਂ ਵੇਖੋਗੇ ਕੈਨੇਡਾ ਦੇ ਗੁਰਦੁਆਰਿਆਂ 'ਚ ਜਾਓਗੇ ਤਾਂ ਜ਼ਿਆਦਾਤਰ ਸਟੂਡੈਂਟ ਉੱਥੇ ਹੁੰਦੇ ਆ, ਤੇ ਜਾਂ ਜਿਹੜੇ ਇੱਧਰੋਂ ਬੱਚੇ ਗਏ ਆ ਆਪਣੇ, ਉਹ ਜ਼ਿਆਦਾ ਜਾਂਦੇ ਆ, ਜਾਂ ਬਜ਼ੁਰਗ ਜਿਹੜੇ ਆ ਜਿਹਨਾਂ ਨੂੰ ਰਿਟਾਇਰਡ ਨੇ, ਕੋਈ ਕੰਮ ਨਹੀਂ ਘਰ, ਉਹ ਜ਼ਿਆਦਾ ਹੁੰਦੇ ਉੱਥੇ। ਅੱਛਾ, ਉੱਥੇ ਨਾ ਮੈਂ ਵੇਖਿਆ ਵੀ ਲੰਗਰ ਵਰਤਾਉਣ ਤੇ ਉੱਥੇ ਲੰਗਰ ਇੱਦਾਂ ਹੁੰਦਾ ਨਾ, ਉਹ ਜਿਵੇਂ ਇੱਕ ਸਟਾਲ ਜਿਹਾ ਲੱਗਾ ਹੁੰਦਾ ਵਾ ਸਾਈਡ ਦੇ, ਤੇ ਉੱਥੇ ਪੰਜ ਛੇ ਬੰਦੇ ਖੜ੍ਹੇ ਹੁੰਦੇ ਕੜਛੀਆਂ ਲੈ ਕੇ, ਤੇ ਜਿਹੜਾ ਬੰਦਾ ਜਾਂਦਾ ਉਹਨੂੰ ਰੋਟੀ ਰੱਖ ਦਿੰਦੇ ਆ, ਅਗਲਾ ਸਬਜ਼ੀ ਰੱਖ ਦਿੰਦਾ, ਫਿਰ ਦਾਲ ਰੱਖ ਦਿੰਦਾ, ਉਹ ਤੋਂ ਬਾਅਦ ਮਿੱਠਾ ਰੱਖ ਦਿੰਦੇ ਆ, ਫਿਰ ਲੋਕ ਛਕਣ ਲੱਗ ਪੈਂਦੇ ਆ। ਜੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੇ ਉਹ ਦੁਬਾਰਾ ਜਾ ਕੇ ਫਿਰ ਲੈ ਲੈਂਦਾ। ਅੱਛਾ, ਉਹ ਜਿਹੜੇ ਲੰਗਰ ਵਰਤਾਉਣ ਵਾਲੇ ਸੀ ਨਾ, ਉਹ ਹੁੰਦੇ ਜ਼ਿਆਦੇ ਇਹੋ ਜਿਹੇ ਆ ਜਿਵੇਂ ਘਰੋਂ ਲੜ ਕੇ ਆਏ ਹੁੰਦੇ ਆ, ਜਾਂ ਕਿਤੇ ਘਰਦਿਆਂ ਨੂੰ ਲੋੜ ਨਹੀਂ ਹੁੰਦੀ ਤੇ ਉਹ ਕਹਿੰਦੇ ਵੀ ਜਾਓ ਉੱਥੇ, ਜਾਨ ਛੱਡੋ ਸਾਡੀ। ਇੱਕ ਨਾ ਵਿੱਚੋਂ ਬਹੁਤਾ ਅੜਬੰਗ ਜਿਹਾ ਸੀਗਾ। ਉਹ ਜਦੋਂ ਬਾਪ ਅੱਗੇ ਅੱਗੇ ਰੋਟੀ ਅ, ਲੰਗਰ ਲਿਆ ਰਿਹਾ ਸੀਗਾ ਤੇ ਬੱਚਾ ਪਿੱਛੇ ਪਿੱਛੇ ਉਹਦੇ ਤਰ੍ਹਾਂ ਹੀ ਜੋ। ਅੱਛਾ, ਉਹਨੇ ਬੱਚੇ ਨੇ ਪਤਾ ਨਹੀਂ ਅ, ਲੰਗਰ ਲੈਂਦਿਆਂ ਲੈਂਦਿਆਂ ਨਾ ਕੀ ਗਲਤੀ ਹੋ ਗਈ ਉਹਦੇ ਕੋਲੋਂ, ਥੋੜ੍ਹਾ ਸਬਜ਼ੀ ਪਾਉਣ ਵਾਲਾ ਸੀ ਨਾ, ਬੜਾ ਟੁੱਟ ਕੇ ਪਿਆ ਉਹਨੂੰ। ਅੱਛਾ, ਆਪਣੇ ਇੱਧਰਲੇ ਗੁਰੂ ਘਰਾਂ 'ਚ ਵੀ ਜੇ ਕਿਤੇ ਕੋਈ ਛੋਟਾ ਬੱਚਾ ਅੱਧੀ ਰੋਟੀ ਮੰਗ ਲਏ ਤੇ ਇਹ ਆਪਣੇ ਵਾਲੇ ਵੀ ਸਮਝਾਉਣ ਦੀ ਬਜਾਏ ਉਹਦੇ ਗਲ ਪੈ ਜਾਂਦੇ ਬੱਚੇ ਦੇ। ਉਹ ਬੱਚੇ ਨੇ ਕੀ ਕੀਤਾ ਵੀ ਉਹਨੇ ਥਾਲ ਉੱਥੇ ਰੱਖਤਾ ਤੇ ਬਾਹਰ ਨੂੰ ਭੱਜ ਗਿਆ। ਉਹਦੇ ਪਿਓ ਨੇ ਵੀ ਥਾਲ ਰੱਖਤਾ ਤੇ ਉਹ ਵੀ ਉਹਦੇ ਮਗਰ ਦੌੜ ਲਾਤੀ, ਪਰ ਉਹ ਬੱਚਾ ਲੰਘ ਗਿਆ ਬਾਹਰ। ਅੱਛਾ, ਪੰਦਰਾਂ ਵੀਹਾਂ ਮਿੰਟਾਂ ਬਾਅਦ ਨਾ ਉਹ ਪ੍ਰਬੰਧਕ ਕਮੇਟੀ ਦੇ ਇੱਕ ਬੰਦੇ ਨੂੰ ਲੈ ਕੇ ਤੇ ਆ ਗਿਆ। ਇੰਨਾ ਗੁੱਸੇ 'ਚ ਸੀਗਾ ਉਹ ਵੀ ਮੇਰਾ ਖਿਆਲ ਜੇ ਉਹ ਪ੍ਰਬੰਧਕ ਕਮੇਟੀ ਵਾਲਾ ਨਾ ਰੋਕਦਾ ਤੇ ਸ਼ਾਇਦ ਉਹ ਹੱਥੋਂ ਪਾਈ ਹੋ ਜਾਂਦਾ ਉਹ ਲੰਗਰ ਵਰਤਾਉਣ ਵਾਲੇ ਨਾਲ।
ਉਹਨੂੰ ਕਹਿੰਦਾ ਵੀ ਇਹਨੂੰ ਕੱਢੋ ਇੱਥੋਂ ਬਾਹਰ, ਇਹਨੂੰ ਹੁਣੇ ਕੱਢੋ। ਉਹਨੂੰ ਕਹਿੰਦਾ, ਉਹ ਗੱਲ ਸੁਣ ਮੇਰੀ, ਪਹਿਲੀ ਗੱਲ ਤਾਂ ਵੀ ਸਾਡੇ ਬੱਚੇ ਜਿਹੜੇ ਇੱਥੋਂ ਦੇ ਜੰਮੇ ਆ, ਉਹ ਗੁਰਦੁਆਰੇ ਆਉਂਦੇ ਨਹੀਂ, ਤੇ ਜੇ ਅਸੀਂ ਤਰਲੇ ਮਿੰਨਤਾਂ ਕਰਕੇ ਲੈ ਆਉਂਦੇ ਆ ਤੇ ਅੱਗੋਂ ਤੇਰੇ ਦੇ ਅੱਗੇ ਟੱਕਰ ਜਾਂਦੇ ਆ। ਕੀ ਦੱਸਦੇ ਇਹਨੂੰ ਕੀ ਉਹਨੇ ਗੋਲੀ ਮਾਰਤੀ ਸੀ ਮੇਰੇ ਮੁੰਡੇ ਨੇ? ਕਹਿੰਦਾ ਕਹਿੰਦਾ ਤੇਰੀ ਇਸ ਗੱਲ ਤੋਂ ਉਹ ਗਿਆ ਸੀ ਤੇ ਹੁਣ ਗੱਡੀ 'ਚ ਬੈਠਾ ਰੋਣ ਡਿਆ ਉੱਚੀ ਉੱਚੀ, ਤੇ ਮੈਨੂੰ ਉਹ ਕਹਿ ਰਿਹਾ ਵੀ ਤੂੰ ਮੇਰੀ ਬੇਇੱਜ਼ਤੀ ਕਰਾਉਣ ਵਾਸਤੇ ਲੈ ਕੇ ਆਇਆ ਇੱਥੇ। ਉਹ ਮ- ਉਹਨੂੰ ਕਹਿੰਦਾ ਵੀ ਇਹਨੂੰ ਕੱਢੋ ਬਾਹਰ, ਨਹੀਂ ਤੇ ਫਿਰ ਇੱਥੇ ਤਮਾਸ਼ਾ ਹੋਊਗਾ। ਚਲੋ ਉਹਨੇ ਉਹਨੂੰ ਆਪਣਾ ਫ- ਫੜ ਕੇ ਬਾਹੋਂ ਉਹਨੂੰ ਕਹਿੰਦਾ ਵੀ ਜਾ ਭਾਈ, ਦੁਬਾਰਾ ਇੱਥੇ ਤੂੰ ਇਹ ਡਿਊਟੀ ਤੋਂ ਤੇ ਸਾਨੂੰ ਮਾਫ ਹੀ ਕਰ ਦੇ, ਬਾਹਰ ਭੇਜਤਾ ਉਹਨੂੰ। ਹੁਣ ਵੇਖੋ, ਇੱਕ ਗੁਰੂ ਘਰ ਚ ਆ ਕੇ ਵੀ ਜੇ ਇਹੋ ਜਿਹੇ ਬੰਦੇ ਕਈ ਇਦਾਂ ਦਾ ਵਿਵਹਾਰ ਕਰਦੇ ਆ ਵੀ ਤੁਸੀਂ ਬੱਚਾ ਵਾ ਛੋਟਾ, ਨਹੀਂ ਉਹਨੂੰ ਸਮਝ, ਉਹਨੂੰ ਸਮਝਾ ਦੇ, ਕਾਕਾ ਇਦਾਂ ਨਹੀਂ ਪੁੱਤ, ਐਂ ਕਰ, ਉਹ ਅਗਲਾ ਸਮਝ ਜਾਂਦਾ। ਐਡਾ ਅੜ ਬੋਲ ਕੇ ਤੇ ਮੇਰਾ ਨਹੀਂ ਖਿਆਲ ਵੀ ਉਹ ਦੁਬਾਰਾ ਕਿਤੇ ਉਹ ਕਿਸੇ ਗੁਰੂ ਘਰ 'ਚ ਜਾਵੇ। ਤੇ ਇਹੋ ਜਿਹੇ ਬੰਦਿਆਂ ਦਾ ਅ, ਰੱਬ ਹੀ ਰਾਖਾ। ਸਾਰੇ ਵੇਖਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you, ਸਤਿ ਸ੍ਰੀ ਅਕਾਲ।